ਹਾਂਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ, ਬਹੁਤ ਵਧੀਆ ਸੂਟ ਨੇ। ਦੱਬ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੇ ਸੂਟਾਂ ਦੇ ਵਿੱਚ ਚੌਦਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ। ਰੇਟ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ, ਬਹੁਤ ਘੱਟ ਰੇਟ ਦੇ ਰਹੇ ਆ। ਪਹਿਲਾ ਆਰਟੀਕਲ ਦੇਖੋ, Viscose Muslin ਦੇ ਉੱਪਰ ਸੂਟ ਹੈ ਜੀ। ਸਾਧਨਾ ਬ੍ਰਾਂਡ ਦਾ ਪੀਸ ਹੈ, ਬ੍ਰਾਂਡਡ ਆਰਟੀਕਲ ਹੈ। ਨੈਕ ਦੇ ਉੱਪਰ ਕਢਾਈ ਹੈ ਜੀ, ਘੇਰੇ ਦੇ ਉੱਪਰ ਵੀ ਨਾਲ ਕਢਾਈ ਆ। ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ, ਬੈਕ ਫਰੰਟ ਤੁਹਾਨੂੰ ਦੋਨੋਂ ਪ੍ਰਿੰਟ ਮਿਲਣਗੇ ਜੀ। Viscose Muslin ਦੀ ਮਿਲੂਗੀ ਜੀ ਨਾਲ ਤੁਹਾਨੂੰ ਬਾਟਮ। ਢਾਈ ਮੀਟਰ ਸ਼ਰਟ ਦਾ ਕੱਪੜਾ ਰਹੂਗਾ ਤੇ ਪੌਣ ਤਕਰੀਬਨ ਤਿੰਨ ਮੀਟਰ ਤੁਹਾਨੂੰ ਬਾਟਮ ਮਿਲੂਗੀ ਜੀ। ਆ ਲਓ ਜੀ, ਨਾਲ ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ, Viscose Muslin ਦਾ ਹੀ ਦੁਪੱਟਾ, ਬ੍ਰਾਂਡ ਸਾਧਨਾ ਰਹੂਗਾ। ਸਟਿਚਿੰਗ ਤੋਂ ਬਾਅਦ ਦੇਖੋ ਸੂਟ ਇਸ ਤਰ੍ਹਾਂ ਬਣੂਗੀ, ਲੁੱਕ ਇਸ ਤਰ੍ਹਾਂ ਆਊਗੀ ਸੂਟ ਦੀ। ਬਹੁਤ ਸੋਹਣੇ ਸੂਟ ਨੇ। ਰੇਟ ਰਹੂਗਾ ਚੌਦਾਂ ਸੌ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ, ਚੌਦਾਂ ਸੌ ਪਚਾਨਵੇਂ ਵਾਲੇ ਗਿਆਰਾਂ ਸੌ ਪਚਾਨਵੇਂ ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ। ਵੀ ਚੈੱਕ ਕਰੋ ਜਰਾ, ਘੇਰੇ ਤੇ ਵੀ ਕਢਾਈ ਆ, ਨੈਕ ਦੇ ਉੱਪਰ ਵੀ ਕਢਾਈ ਆ। ਬਲੂ ਕਲਰ ਆ, ਪਲੇਨ ਬਾਟਮ ਆ, ਨਾਲ ਡਿਜੀਟਲ ਪ੍ਰਿੰਟ ਦਾ ਹੀ ਮਿਲੂਗਾ ਜੀ ਤੁਹਾਨੂੰ ਦੁਪੱਟਾ। ਬ੍ਰਾਂਡਡ ਆਰਟੀਕਲ ਨੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਛੋਟੀ ਜਿਹੀ ਵੀਡੀਓ ਰਹੂਗੀ ਅੱਜ ਦੀ ਮੇਰੀ। ਖੂਬਸੂਰਤ ਪੀਸ ਹੈ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਆ ਲਓ ਜੀ, ਕਾਲਾ ਰੰਗ ਆ ਗਿਆ ਜੀ, ਬਲੈਕ ਕਲਰ, ਕਾਲਾ ਸ਼ਾਹ ਕਾਲਾ, ਜਿਵੇਂ ਕਹਿੰਦੇ ਨਾ ਮੇਰਾ ਕਾਲਾ ਹੀ ਸਰਦਾਰ, ਗੋਰਿਆਂ ਨੂੰ ਦਫਾ ਕਰੋ। ਲਓ ਜੀ, ਕਾਲਾ ਸ਼ਾਹ ਕਾਲਾ ਪੀਸ ਚੈੱਕ ਕਰੋ ਜੀ, ਬਲੈਕ ਬਿਊਟੀ। ਘੇਰੇ ਤੇ ਕਢਾਈ, ਨੈਕਲਾਈਨ ਤੇ ਕਢਾਈ, ਬਿਲਕੁਲ ਬਰੀਕ ਬਰੀਕ ਪ੍ਰਿੰਟਿੰਗ ਹੈ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਬੈਕ ਤੇ ਫਰੰਟ ਤੁਹਾਨੂੰ ਦੋਨੋਂ ਹੀ ਪ੍ਰਿੰਟਡ ਮਿਲਣਗੇ ਜੀ। ਆ ਲਓ ਜੀ, ਨਾਲ ਦੇਖੋ ਜੀ, ਇਹਦੇ ਤੁਹਾਨੂੰ Viscose Muslin ਦਾ ਹੀ ਮਿਲੂਗਾ ਜੀ ਦੁਪੱਟਾ, ਉਹ ਵੀ ਡਿਜੀਟਲ ਸਟਾਈਲਿਸ਼ ਦੁਪੱਟਾ। ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਕੀ ਬਾਤ ਹੈ, ਬਹੁਤ ਵਧੀਆ ਪੀਸ ਨੇ, ਖੂਬਸੂਰਤ ਪੀਸ। ਕਲਰ ਆ ਗਿਆ ਜੀ ਪਰਪਲ ਕਲਰ, ਚੈੱਕ ਕਰੋ ਜਰਾ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ, ਘੇਰੇ ਦੇ ਉੱਪਰ ਵੀ ਸਟਾਈਲਿਸ਼ ਪ੍ਰਿੰਟਿੰਗ ਕੀਤੀ ਹੋਈ ਆ, ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਆ ਲਓ ਜੀ, Viscose Muslin ਦੀ ਉਹ ਬਾਟਮ ਆ, Viscose Muslin ਦਾ ਹੀ ਤੁਹਾਨੂੰ ਮਿਲੇਗਾ ਜੀ ਦੁਪੱਟਾ, ਡਿਜੀਟਲ ਦੁਪੱਟਾ, ਸਿਰਫ ਤੇ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ। ਕੋਰੀਅਰ ਦਾ ਕੋਈ ਪੈਸਾ ਨਹੀਂ। ਖੂਬਸੂਰਤ ਪੀਸ ਹੈ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਮਜੈਂਟਾ ਕਲਰ ਆ ਗਿਆ ਜੀ, ਆ ਲਓ ਕਲਰ ਦੇਖੋ ਜੀ ਮਜੈਂਟਾ। ਘੇਰਾ ਚੈੱਕ ਕਰ ਲਓ ਜੀ, ਨੈਕ ਦੇ ਉੱਪਰ ਵੀ ਕਢਾਈ ਚੈੱਕ ਕਰ ਲਓ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਪਲੇਨ ਮਿਲੂਗੀ ਬਾਟਮ, ਢਾਈ ਮੀਟਰ ਸ਼ਰਟ ਜੀ ਅਪਰੋਕਸੀਮੇਟਲੀ, ਬਾਟਮ ਮਿਲੂਗੀ ਤਿੰਨ ਮੀਟਰ ਦੀ। ਪੂਰੀ ਲੈਂਥ ਦੇ ਸੂਟ ਨੇ, ਜਿੰਨੀ ਮਰਜ਼ੀ ਲੈਂਥ ਬਣਾ ਲਿਓ, ਕੋਈ ਛੋਟੇ ਸੂਟ ਨਹੀਂ ਹੈਗੇ। ਔਰ ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਮਾੜਾ ਖਿੱਚੋ ਜਰਾ ਦੁਪੱਟਾ, ਖੂਬਸੂਰਤ ਪੀਸ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ।
ਕਿਆ ਬਾਤ ਹੈ! ਰੇਂਜ ਰਹੂਗੀ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਰੈਡਿਸ਼ ਕਲਰ ਆ ਗਿਆ ਜੀ। ਕਲਰ ਚੈੱਕ ਕਰੋ, ਰੈਡਿਸ਼ ਮੈਰੂਨ ਜਿਹਾ ਰੰਗ ਆ। ਨੈਕਲਾਈਨ ਚੈੱਕ ਕਰੋ ਜੀ, ਘੇਰਾ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਹੈ ਜੀ ਘੇਰੇ ਉੱਪਰ, ਨਾਲ ਕਟ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਚੈੱਕ ਕਰੋ ਜੀ, ਨਾਲੇ ਬੈਕ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ ਤੁਹਾਨੂੰ। ਖੂਬਸੂਰਤ ਪੀਸ ਹੈ ਜੀ। ਇਹ ਪਹਿਲਾਂ ਤੇਰਾਂ ਸੌ ਪਚਾਨਵੇਂ, ਚੌਦਾਂ ਸੌ ਪਚਾਨਵੇਂ ਦੇ ਵਿਕੇ ਹੋਏ ਸੂਟ ਨੇ ਜੀ। ਇਹ ਤੁਹਾਨੂੰ ਪਊਗਾ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ, ਔਰ ਸਾਧਨਾ ਬ੍ਰਾਂਡ ਦੇ ਪੀਸ ਨੇ। ਆ ਲਓ ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਆਪਣੀਆਂ ਆਪਣੀਆਂ ਸਹੇਲੀਆਂ ਦੇ ਜਿਹੜੇ ਗਰੁੱਪ ਬਣੇ ਹੋਏ ਨੇ ਨਾ, ਉਹਦੇ ਚ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ, ਕਿੱਡੇ ਸ਼ਾਨਦਾਰ ਸੂਟ ਨੇ। ਬਹੁਤ ਵਧੀਆ ਪੀਸ ਨੇ ਜੀ, ਡਿਜ਼ਾਈਨਰ ਪੀਸ ਹੈ ਸਾਰੇ। ਸਟੀਲ ਗ੍ਰੇ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਕਲਰ ਨੇ ਜੀ, ਕਿਆ ਬਾਤ ਹੈ! ਅੱਜ ਦੀ ਵੀਡੀਓ ਸਿਰਫ ਛੋਟੀ ਜਿਹੀ ਰਹੂਗੀ ਜੀ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, Viscose Muslin ਦੀ ਮਿਲੂਗੀ ਤੁਹਾਨੂੰ ਬਾਟਮ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ। Viscose Muslin ਦਾ ਹੀ ਡਿਜੀਟਲ ਦੁਪੱਟਾ, ਸਟਾਈਲਿਸ਼ ਦੁਪੱਟਾ। ਲਓ ਜੀ ਚੈੱਕ ਕਰੋ, ਦੁਪੱਟਾ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ, ਖੂਬਸੂਰਤ ਪੀਸ। ਆ ਲਓ ਜੀ, ਕਲਰ ਆ ਗਿਆ ਜੀ, ਯੈਲੋ ਕਲਰ ਆ, ਖੂਬਸੂਰਤ ਪੀਸ ਹੈ ਜੀ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਕਿਆ ਬਾਤ ਹੈ! ਨੈਕਲਾਈਨ ਚੈੱਕ ਕਰੋ, ਘੇਰਾ ਚੈੱਕ ਕਰੋ, ਕਢਾਈ ਕੀਤੀ ਹੋਈ ਹੈ ਜੀ। ਸੂਟ ਕਢਾਈ ਵਾਲਾ ਸੂਟ ਮਿਲ ਰਿਹਾ ਤੁਹਾਨੂੰ ਗਿਆਰਾਂ ਸੌ ਪਚਾਨਵੇਂ ਚ, ਔਰ ਕੋਰੀਅਰ ਦਾ ਪੈਸਾ ਕੋਈ ਨਹੀਂ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ। ਇਹ ਕੁਆਂਟੀਟੀ ਚ ਪੀਸ ਵਿਕ ਰਹੇ ਮੇਰੇ ਕੋਲੇ, ਜਿੰਨੇ ਮਰਜ਼ੀ ਸੂਟ ਲੈ ਲਿਓ ਹੋਰ ਮੇਰੇ ਕੋਲੋਂ। ਆ ਲਓ, ਖੂਬਸੂਰਤ ਪੀਸ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਨਾਲੇ ਜਿਹੜੇ ਨਵੇਂ ਕਸਟਮਰ ਦੇਖ ਰਹੇ ਨੇ ਵੀਡੀਓ ਮੇਰੀ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਖੂਬਸੂਰਤ ਪੀਸ ਹੈ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਸਨੈਪ ਤੁਹਾਨੂੰ ਸਾਰੇ ਨਾਲ ਆਉਣਗੇ। ਇਹ ਵੀਡੀਓ ਦਾ ਆਖਰੀ ਸੂਟ ਸੀਗਾ, ਹੁਣ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।